ਲਓ ਜੀ, ਇਹ ਬਿਲਕੁਲ ਠੀਕ ਆ ਹੁਣ। ਤੁਹਾਨੂੰ ਦੁਬਾਰਾ ਦਿਖਾ ਰਹੇ ਹਾਂ। ਦੇਖੋ, ਇਹਦੇ ਪਹਿਲਾਂ ਵੀ ਤੁਸੀਂ ਦੇਖਿਆ ਸੀ ਵੀਡੀਓ ਦੇ ਵਿੱਚ ਇਹਦਾ ਕੀ ਹਾਲਾਤ ਸੀਗੇ ਇਹਦੇ। ਸੋ ਪਰਮਾਤਮਾ ਦੀ ਕਿਰਪਾ ਦੇ ਨਾਲ ਅੱਜ ਇਹਨੂੰ ਮੇਰੇ ਮੁਤਾਬਕ 5-6 ਦਿਨ ਹੋ ਗਏ ਆ ਦਵਾਈ ਦੇ ਰਿਆਂ ਨੂੰ, ਤੇ ਦੋ ਟਾਈਮ ਇਹਨੂੰ ਦਵਾਈ ਦਿੰਦੇ ਰਹੇ ਆ ਲਗਾਤਾਰ ਬਿਨਾਂ ਨਾਗਾ। ਸੋ ਪਰਮਾਤਮਾ ਦੀ ਕਿਰਪਾ ਦੇ ਨਾਲ ਦੇਖੋ, ਬਿਲਕੁਲ ਜ਼ਖਮਾਂ ਤੋਂ ਰਹਿਤ ਹੋ ਗਈ ਹੈ। ਐਵੇਂ 1-2% ਰਹਿ ਗਈ ਹੈ, ਕਿਤੇ ਕੋਈ ਹਲਕਾ ਫੁਲਕਾ ਕਿਤੇ ਕੋਈ ਨਿਸ਼ਾਨ ਹੋਵੇ, ਸਿਰਫ ਨਿਸ਼ਾਨ ਹੀ ਰਹਿ ਗਏ ਹੈ। ਤੇ ਚਲੋ ਵਿਚਾਰੀ ਨੂੰ ਜ਼ਖਮਾਂ ਤੋਂ ਨਿਜਾਤ ਮਿਲ ਗਈ ਹੈ। ਤੇ ਚਲੋ ਪਰਮਾਤਮਾ ਦਾ ਵੀ ਧੰਨਵਾਦ ਆ, ਜਿਹੜੀ ਸੇਵਾ ਲਾਈ ਸੀ ਆਪਾਂ ਇਮਾਨਦਾਰੀ ਨਾਲ ਨਿਭਾਈ ਹੈ। ਤੇ ਚਲੋ ਇੱਕ ਜਾਨਵਰ ਬਿਲਕੁਲ ਦਰੁਸਤ ਹੋ ਗਿਆ ਤੇ ਰੋਟੀ ਪਾਣੀ ਮਾਲਕ ਦੇਈ ਜਾਂਦਾ, ਆਪੇ ਪਹੁੰਚਾਉਂਦਾ ਜਿੱਥੇ ਜਿੱਥੇ ਲੋੜ ਹੈ। ਤੇ ਆਪਾਂ ਆਪਦਾ ਫਰਜ਼ ਅਦਾ ਕੀਤਾ ਤੇ ਕੋਈ ਮਾਲਕ ਫਿਰ ਕੋਈ ਕੰਮ ਹੋਰ ਆਉਂਦਾ ਤੇ ਫਿਰ ਦੇਖਦੇ ਹਾਂ ਜੀ।